ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਆ। ਇੱਕ ਤਾਂ ਇਹ ਦਿਖਾਵਾਂਗੇ ਪਹਿਲਣ ਵੱਛੀ ਤਾਜੀ ਸੂਈ ਚਾਰ ਦੰਦ, ਤੇ ਇੱਕ ਗਹਿਰੀ ਆ ਦਿਖਾ ਦਾਂਗੇ ਗੱਬਣ ਵੱਛੀ। ਐ ਮੰਨ ਲਿਓ ਹਰੇਕ ਮੌਸਮ 'ਚ ਚੱਲਣ ਵਾਲੀ ਆ ਤੇ ਸੁਭਾਅ ਦੀ ਬਾਹਲੀ ਠੰਡੀ ਆ ਤੇ ਬਾਕੀ ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਕਿਉਂਕਿ ਇੱਕ ਵੀਡੀਓ ਕੱਲ ਵੀ ਪਾਈ ਸੀ ਬਾਈ ਦੀ ਤੇ ਇੱਕ ਪਾਉਣ ਆਪਾਂ ਅੱਜ ਪਹੁੰਚ ਚੁੱਕੇ ਆ। ਆ ਜਾ ਚਮਕੌਰ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਆ?
ਵਧੀਆ ਵਧੀਆ, ਪ੍ਰਮਾਤਮਾ ਦੀ ਕਿਰਪਾ, ਵਧੀਆ।
ਤਿੰਨ ਪਾਈਆਂ ਸੀ ਆਪਾਂ ਗਾਵਾਂ।
ਹਾਂ, ਤਿੰਨ ਪਾਈਆਂ ਕੱਲ ਤਾਂ, ਫਿਰ ਨਾਲ ਦੋ ਤਿੰਨ ਹੋਰ ਵੀ ਵਿਕੀਆਂ ਬਾਈ ਯਾਰ।
ਠੀਕ ਆ ਗੱਲ।
ਹਾਂ, ਸਾਰਾ ਮਾਲ ਵਿਕ ਗਿਆ ਪਰਮਾਤਮਾ ਜੋ ਵੀਡੀਓ ਦੇਖ ਕੇ ਫਿਰ ਦੂਜੇ ਬੰਦੇ ਜਦੋਂ ਆਏ ਨਹੀਂ, ਉਹ ਕਹਿੰਦੇ ਉਹ ਦੇ, ਫਿਰ ਉਹ ਲੈ ਗਏ ਬਾਈ।
ਇਧਰਲੇ ਬੰਨੇ ਖਾਸਾ ਮਾਲ ਖੜਾ ਸੀ। ਠੀਕ ਆ ਗੱਲ।
ਹਾਂ, ਜੋ ਤਿੰਨ ਪਾਈਆਂ ਸੀ ਉਹ ਤਾਂ ਫਿਰ 10-15 ਮਿੰਟਾਂ 'ਚ ਹੀ ਵਿਕ ਗਈਆਂ ਬਾਈ।
ਸ਼ੁਰੂ ਕਿਹੜੇ ਪਾਸੋਂ ਕਰਦੀ ਆ?
ਇੱਧਰੋਂ ਕਰਦੇ ਭਲੂਣ ਬੱਸੀ, ਚਾਰ ਦੰਦ ਬੱਸੀ ਆ ਵੀਰੇ।
ਤੋਰ ਖੋਲ ਕੇ।
ਦੰਦ ਚੈੱਕ ਕਰਕੇ ਜਾਵੇ, ਮਗਰੋਂ ਲਾਂਭਾ ਦੇਣ ਦਾ ਕੋਈ ਫਾਇਦਾ ਨਹੀਂ ਵੀਰੇਗਾ।
ਦੰਦ ਕਰਾ ਦੇਂਗਾ ਚੈੱਕ?
ਚੈੱਕ ਕਰਾ ਕੇ ਆਪ ਲੈ ਕੇ ਜਾਵੇ, ਭਾਵੇਂ ਦੋ ਬੰਦੇ ਨਾਲ ਲਿਆਵੇ।
ਠੀਕ ਆ ਗੱਲ। ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ,
ਤੇ ਸੀਲ ਠੰਡੀ ਸਲੱਗ ਬਾਹਲੀ ਆ ਬਾਈ ਯਾਰ। ਦੋ
ਆਰਡਰ ਨਾਲ ਲੱਗਵਾ ਤੇ ਗੁੜ ਦਾ ਗੱਟਾ ਜਿਵੇਂ ਚਮਕੌਰ ਕਹਿੰਦਾ ਹੁੰਦਾ ਬੰਦਾ।
ਹਾਂ, ਮੂੰਹ ਉਨੇ ਹੀ ਮੂਹਰੇ ਉਨੇ ਹੀ ਮਗਰ ਆ ਵੀਰੇ। ਸੀਲ ਠੰਡੀ ਦਾ ਹੱਦੋਂ ਵੱਧ, ਸੀਲ ਠੰਡੀ ਦਾ ਹੱਦੋਂ ਵੱਧ ਆ ਬਾਈ ਯਾਰ।
ਕਦੋਂ ਕੁ ਸੂਈ ਆ?
ਇਹਨੂੰ ਸੂਈ ਨੂੰ ਹੋ ਗਏ 5-6 ਘੰਟੇ, ਜੇਰ ਪੈਗੀ ਬਾਈ ਯਾਰ।
ਜੇਰ ਜੱਪਾ ਡਾਨਾ ਇੱਥੋਂ ਘੁਮਾ ਦੇ ਗੋਲ ਚੱਕਰ ਜਾ।
ਜੀ ਇੱਕ ਨੰਬਰ ਆ ਜੇਰ ਦਾ ਵੀਰੇ ਯਾਰ। ਆਪਣੀ ਵੀਡੀਓ ਆਪਾਂ ਪਾਈ ਮੂਹਰੇ ਹੱਥ ਜੇਰ ਤਾਂ ਆਪਾਂ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਜੇ ਕਿਸੇ ਨੇ ਬੰਦੇ ਨੇ ਵੀਡੀਓ ਮੰਗਾਉਣੀ, ਵੀਡੀਓ ਵੀ ਦੇ ਦਾਂਗਾ।
ਇਧਰਲੇ ਬੰਨੇ ਹੋ ਕੇ ਦਿਖਾ ਦੇ ਗਰੀ, ਇਧਰਲੇ ਬੰਨੇ ਆ ਜਾ। ਤੇ ਜੇਰ ਜੱਪਾ ਡਾਨਾ ਚਮਕੌਰ।
ਬਿਲਕੁਲ ਵੀਰੇ, ਜੇਰ ਆਪਾਂ ਡਾਣਾ ਵੀਰੇ, ਜੇਰ ਪਈ ਆਪਣੇ ਕੋਲੇ।
ਠੀਕ ਆ ਗੱਲ।
ਹਾਂ ਬਿਲਕੁਲ।
ਆ ਜੇਰ ਜੱਪੇ ਵਾਲਾ ਕੰਮ ਬਾਈ ਕਹਿੰਦਾ ਹੈਗਾ ਓਕੇ ਦੀ ਰਿਪੋਰਟ ਆ। ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ, ਇੱਥੋਂ ਗਹਿਰੀ ਸਾਈਡ ਤੋਂ ਦਿਖਾ ਦੀ।
ਫਿਰ ਇਹ ਨਾਲ ਠੰਡੀ ਸੀ ਇੰਨੀ ਵਾਰ ਹੱਥ ਹੱਦੋਂ ਵੱਧ ਲੈ ਮਾਰੀ ਹੱਥ, ਕੁਛ ਵੀ ਨਹੀਂ ਕਹਿੰਦੀ ਭਰਾ ਮੇਰੇ, ਜਿਵੇਂ ਮਰਜ਼ੀ ਬੰਟੇ ਖੜੀ ਚਲਾ ਖੜੀ ਲੈ। ਪਹਿਲਾਂ ਬੱਸੀ ਔਲ ਸੌਲ ਭੋਰਾ ਵੀ ਨਹੀਂ ਕਰਦੀ ਸੀ। ਲੈ ਲੈ
ਠੀਕ ਆ ਗੱਲ। ਲੈ ਸੁਭਾਅ ਦੀ ਆ ਗਈ ਠੰਡੀ ਤੇ ਧਾਰਾਂ ਵੀ ਦਿਖਾ ਦੇ ਗਹਿਰੀ ਇੱਥੇ ਨੇੜੇ ਜੇ ਲਾ ਕੇ ਓਏ
ਮਾਰ ਦੇ ਧਾਰਾਂ, ਇੱਕ ਧਾਰ ਮਾਰ ਵੀ ਦੇ ਯਾਰ। ਇੱਕ ਨੰਬਰ ਆ ਭਰਾ ਮੇਰਾ,
ਮਾਰ ਲੈ ਗਰੀ ਕਰਾ ਚੈੱਕ ਉਹ ਜਿਹੇ ਪਿਛਾਂ ਦੀ ਖੜਾ ਧਾਰਾਂ ਮਾਰੀ ਲੈ ਇਹਨੂੰ।
ਇੱਕ ਨੰਬਰ ਆ ਭਰਾ ਮੇਰਾ, ਇੱਕ ਨੰਬਰ ਬਿਲਕੁਲ ਸੀਲ ਠੰਡ
ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਰੱਖਦੀ ਆ ਤੇ ਥਣ ਦਾ ਸਾਈਜ਼ ਬਹੁਤ ਕਮਾਲ ਦਾ ਤੇ ਆਰਡਰ ਵੀ ਬਹੁਤ ਸਾਫ਼ ਲੱਗਿਆ ਚੰਗਾ, ਕਿਉਂਕਿ ਤਾਜੀ ਸੂਈ ਆ, ਕੁੱਖ ਕੱਖ ਵਾਲੇ ਪੱਖ ਪੱਠਾ ਚੱਕੂਗੀ ਨਾਲ ਦੀ ਨਾਲ ਚੱਕ ਲੂ, ਫਿੱਟ ਫਾਟ ਹੋ ਜਾਣਾ ਕੰਮ ਜਮਾਂ ਹੀ ਇੱਕ ਅੱਧੀ ਦਿਹਾੜੀ ਡੰਗ 'ਚ।
ਤੇ ਦੂਰ ਗਿੜ ਖੇੜ ਦੇ ਥਾਂ ਲੱਗਿਆ GuRi
ਇੱਧਰ ਜੇਰ ਤੇ ਮਾਰਦੀ ਗਹਿਰੀ ਕੈਮਰਾ, ਆ ਪਿਆ ਢੇਰ ਜੇਰ ਦਾ।
ਜੇਰ
ਜੇਰ ਜੱਪੇ ਵਾਲਾ ਸਿਸਟਮ ਆ ਬਿਲਕੁਲ ਡਨ। ਤੇ ਧਾਰਾਂ ਦਿਖਾਵਾਂ ਹੀ ਮਾਰ ਕੇ ਦੀਆਂ,
ਧਾਰਾਂ ਮਾਰਦੇ ਨੇ ਬਸ ਅਸੀਂ ਬਾਇਆ ਕੁਛ ਨਹੀਂ ਕਹਿੰਦੀ ਇਹ ਤਾਂ ਬਈ। ਲੈ ਲੈ
ਮਾਰ ਦੇ ਧਾਰਾਂ ਨੇ ਦੋ ਦੋ ਧਾਰਾਂ ਜਿਹੇ ਥੱਲੀ ਮਾਰ ਦੇ, ਪਛਾਣਾ ਚ ਵੀ ਮਾਰ ਦੇ।
ਇੱਕ ਨੰਬਰ ਅੱਜ ਬਾਈ ਯਾਰ, ਬਿਨਾਂ ਕੁਛ ਨਹੀਂ ਕਹਿੰਦੀ, ਬਿਨਾਂ ਹੱਥ ਲਾਉਣ ਦੀ ਲੋੜ ਨਹੀਂ।
ਬਸ ਛੱਡ ਦੇ ਬਾਈ। ਪੈਸੇ ਦੱਸ ਇਹਦੇ ਕਿੰਨੇ ਲਵਾਂਗੇ?
ਪੈਸੇ ਬੱਸੀ 62,000 ਦੀ ਦੇ ਦਾਂਗੇ ਭਰਾ, ਮੁੱਲ 70 ਕਰਾ ਦਾ 65 ਕਰਾ ਲਾ, 62,000 ਦੀ ਦੇ ਦਾਂਗੇ ਬੱਸੀ ਬਈ।
ਕਿੰਨੇ ਦੀ? 62 ਦੀ ਬਾਈ ਕਹਿੰਦਾ ਦੇ ਦਾਂਗੇ, ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ।
ਦੇਖ ਮੂੰਹ ਸੂਆ ਪਰਾ ਦੇਖੀ, ਮੂਹਰਲੀ ਗਾੜੀ ਦੇਖੀ ਕਿਵੇਂ ਕੱਢੀ ਮੈਂ, ਉਨੀ ਮਗਰ ਉਨੀ ਪਿੱਛੇ ਆ ਬਾਈ ਯਾਰ।
ਆ ਜਾ ਗਰੀ। ਤੇ ਹੁਣ ਲਿਆ ਇਧਰਲੇ ਬੰਨੇ, ਇਹਦੇ ਤੇ ਮਾਰ ਦੇ ਕੈਮਰਾ। ਪਿੰਡਾ ਬੜਾ ਪਤਲਾ ਸਲੀਨ ਵਰਗਾ ਪਿਆ ਜਿਵੇਂ।
ਦੇ ਦੇਖੀ ਦੁੱਧ ਵਾਲੀ ਪਾਈਪ ਦੇਖੀ ਕਿਵੇਂ ਦੇਖੀ, ਰੱਸੇ ਪਾਈਪ ਕਿਵੇਂ ਮੋਟੀ ਹੋਈ ਆਹ ਚੀਜ਼ ਦੇਖੀ ਲੈ ਦੇਖ।
ਤੇ ਆਹ ਦਿਖਾ ਗਰੀ ਓਏ,
ਦੁੱਧ ਵਾਲਾ ਪੀਸ ਹੈ, ਜੇ ਕੋਈ ਪੰਜ ਤਿੰਨ ਸਾਂਭ ਵਾਲੇ ਬੰਦਾ, ਆਪਾਂ ਉਸ ਹਿਸਾਬ ਨਾਲ ਦੇ ਦਾਂਗੇ ਬੱਸੀ ਨੂੰ।
ਹੋਈ ਹੋਈ ਸਾਈਡ ਨੂੰ ਇੱਥੋਂ ਪੂਰੀ ਦਿਖਾ ਕਰੀ, ਸ਼ਕੀਨ ਸ਼ਕੂਨ ਕਿੰਨੀ ਆ। ਸੂਆ ਕਿਹੜਾ ਚਮਕੌਰ?
ਸੂਆ ਦੂਜਾ ਮੈਂ ਰੂੜੇ ਕੇ ਪਿੰਡ ਦੇ ਨਾਲ ਲੱਗੇ ਮੇਰੇ ਪਿੰਡ ਤੋਂ ਲਈ ਆ, ਮੈਂ ਝੂਠ ਨਹੀਂ ਮਾਰਾ। 16 17 ਕਿਲੋ ਦੁੱਧ ਜਿੱਥੋਂ ਲਈ, ਆਪਾਂ ਨੰਬਰ ਵੀ ਦੇ ਦਾਂਗੇ ਬੰਦੇ ਦਾ।
ਠੀਕ ਆ।
ਆ 4 ਕਿਲੋਮੀਟਰ ਤੋਂ ਬਾਹਰ ਤੋਂ ਲਈ ਆ, 16 ਕਿਲੋ ਦੁੱਧ ਕੱਢਦੀ ਰਹੀ ਆ।
ਪਹਿਲਣਾ।
5 5 4 5 4 6 ਆਉਂਦੀ ਇਹਦੀ ਫੈਂਟ ਵੀ ਬੰਦੇ ਨੇ ਤਾਂ ਸਾਰੀ ਗੱਲ ਵੀ ਕਰਾ ਦੂ ਬੰਦੇ ਦੀ, ਹੋਰ ਦੱਸ ਯਾਰ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ।
ਹਾਂ, ਤਸੱਲੀ ਕਰਾ ਦੂੰ ਬੰਦੇ, ਨੰਬਰ ਦੇ ਦੂੰ, ਆਪ ਪੁੱਛ ਲਿਓ ਤੋਂ ਬੰਦੇ ਤੋਂ।
4-5 ਬਾਈ ਕਹਿੰਦਾ ਇਹਦੀ ਫੈਟ ਆਉਂਦੀ ਰਹੀ ਆ ਤੇ ਬਾਕੀ ਬਣੂ ਬਣੂਗੀ ਬਹੁਤ ਹਜੇ।
ਫੈਂਟ ਆਉਂਦੀ ਆ ਕਹਿੰਦਾ ਇਹਦੀ ਬੱਸੀ ਦੀ, ਘੱਗਰੇ ਵਾਲੀ ਆ ਬੱਸੀ ਦੇਖੀ।
ਤੇ ਬਾਕੀ ਥਣ ਦਾ ਸਾਈਜ਼ ਕਮਾਲ ਦਾ ਰੱਖਦੀ ਆ। ਇੱਥੋਂ ਤੋਰ ਖੋਲ ਕੇ ਚਮਕੌਰ, ਤੋਰ ਤੋਰ। ਕੈ ਦਿਨ ਕੱਢੂ?
ਆ ਲੈ ਜੂ 4-5 ਦਿਨ।
5-4 ਦਿਨ ਪੈਂਡਿੰਗ ਨੇ।
ਹਾਂ ਹਾਂ,
ਆ ਇੱਥੋਂ ਦਿਖਾ ਦੀ ਕਰੀ, 5-4 ਦਿਨ ਕੱਢ ਦੂਗੀ ਹਜੇ, ਮੇਰਾ ਖਿਆਲ ਆ ਵੀ ਰੈਡੀ ਹੋਊਗੀ ਹਲੇ, ਹਨਾ?
ਬਾਹਰ ਨਜ਼ਾਰੇ ਦੇ ਘੱਗਰਾ ਪਾ ਕੇ ਸੂਪ ਭਰਾ ਮੇਰਿਆ।
ਠੀਕ ਆ ਗੱਲ, ਸਮੀ ਸੁਮੀ ਚੰਗੀ ਆ ਨਾ।
ਹਾਂ ਵਧੀਆ, ਦੇਖੀ ਸਲੀਨ ਬਗਾ ਪਿੰਡਾ ਪੈ ਗਿਆ ਵੀਰੇ।
ਠੀਕ ਆ ਗੱਲ। ਤੇ ਬਾਕੀ ਥਣ ਦਾ ਸਾਈਜ਼ ਸੋਹਣਾ ਲੱਗਿਆ, ਦੂਰੀ ਤੇ ਲੱਗਿਆ ਪੂਰਾ।
ਉਹ ਥਾਣ ਦਾ ਸਾਇਜ਼ ਦੇਖੀ, ਉਨੀ ਮੂਹਰੇ ਉਨੀ ਪਿੱਛੇ ਦਾ ਹੀ ਬੱਸੀ ਦਾ।
ਇਹ ਇੱਥੇ ਗਾਂਹ ਜੇ ਰੋਕ ਲਈ, ਇੱਥੇ ਜੇ ਰੋਕ ਲਈ ਮਾੜੀ ਜਿਹੀ। ਇਹ ਇੱਥੋਂ ਇੱਥੋਂ ਇਹ ਇੱਥੋਂ ਇੱਥੋਂ ਦਿਖਾ ਦੇ ਗਰੀ ਓਏ।
ਦੇਖੀ ਫੇਸ ਕੁਆਲਿਟੀ ਜਮਾ ਬੱਸੀਆਂ ਵਰਗੀ ਪਈ ਦੇਖੀ, ਭਲੂਣ ਬੱਸੀ ਦੇਖੀ, ਭਲੂਣ ਬੱਸੀ ਨੂੰ ਜਿਵੇਂ ਦੇਖੀ ਲੈ,
ਇਹ ਹਾਂ, ਇੱਥੋਂ ਕਰਾ ਚੈੱਕ, ਸ਼ਕੀਨ ਸ਼ਕੂਨ ਕਿੰਨੀ ਆ ਗਈ, ਹਰੇਕ ਪੱਖ ਤੋਂ ਦਿਖਾ ਦੀ ਇੱਥੋਂ।
ਇੱਕ ਨੰਬਰ ਆ ਬੱਸੀ ਜਮਾ ਹੱਦੋਂ ਵੱਧ ਵੀਰੇ।
ਘੁਮਾ ਦੇ ਕੇਰਾਂ, ਹੋਰ ਗੋਲ ਚੱਕਰ ਲਵਾ ਦੇ ਕਿਹੜਾ, ਘੁਮਾ ਦੇ ਘੁਮਾ ਦੇ, ਮੋੜ ਲੈ ਇੱਧਰਲੇ ਬੰਨੇ। ਪਹਿਲਣ ਦਾ ਦੁੱਧ ਦੱਸਿਆ 16 ਕਿਲੋ,
16 ਕਿਲੋ ਦੁੱਧ ਕੱਢਿਆ, ਐਵੇਂ ਗੱਪ ਮਾਰੀਆਂ ਹਵਾ ਦੇ ਗੰਢਾ ਦੇਣ ਦਾ ਕੋਈ ਫਾਇਦਾ ਨਹੀਂ ਭਰਾ ਹਨਾ।
ਤਸੱਲੀ ਕਰਾ ਦੇਗਾ?
ਤਸੱਲੀ ਕਰਾ ਦੂੰ, ਬੰਦੇ ਦਾ ਨੰਬਰ ਆਪਣੇ ਕੋਲ ਲੈ ਕੇ ਜਦੋਂ ਲੈ ਕੇ ਆਏ ਬੱਸੀ।
ਠੀਕ ਆ ਗੱਲ। ਆ ਮੋੜ ਲਾ, ਲੈ ਚੱਲ ਅੰਦਰ ਨੂੰ। ਦਿਨ ਬਾਈ ਕਹਿੰਦਾ 5-7 ਕੱਢ ਦੂ, ਥਣਾਂ ਦੀ ਓਟ ਤੇ ਭੇਜ ਦਾਂਗੇ।
ਹਾਂ ਭਈ ਗਰੰਟਾਂ ਦੀ ਗਰੰਟੀ ਹੋਊ ਆਪਣੀ।
ਠੀਕ ਆ ਗੱਲ। ਤੇ ਆ ਗਈ ਪਤਲੀ ਜਮਾ ਹਨਾ,
ਪਤਲੀ ਚਾਮੜੀ ਦੀ ਆ ਗਈ ਵੀਰੇ, ਹੱਦੋਂ ਵੱਧ ਚੰਗੀ ਆ ਵੀਰੇ ਇਹ।
ਕਾਗਜ਼ੀ ਨਿੰਬੂ ਵਰਗਾ ਪਿੰਡਾ ਪਤਲਾ ਬਿਲਕੁਲ।
ਦੇਖੀ ਲੈ ਪਲੰਗ ਵਰਗੀ ਪਈ ਆ
ਠੀਕ ਆ ਗੱਲ। ਲੈ ਚੱਲ ਲੈ ਚੱਲ। ਤੇ ਦੁੱਧ ਵਾਲਾ ਪੈਪ ਵੀ ਸੋਹਣਾ ਜਾਂਦਾ। ਤੇ ਬਾਕੀ ਬਾਈ ਕਹਿੰਦਾ ਮਾਲਕ ਨਾਲ ਤੁਹਾਡੀ ਗੱਲ ਵੀ ਕਰਾ ਦਾਂਗੇ ਜਿਹੜੇ ਸੱਜਣ ਤੋਂ ਇਹ ਖਰੀਦੀ ਆ। ਇੱਕ ਖਾਸੀਅਤ ਇਹਦੀ ਉਹ ਦੱਸ ਦੇਣਾ ਵੀ ਗਰਮੀ ਸਰਦੀ ਸਾਰੇ ਸੀਜ਼ਨ ਚੱਲਣ ਵਾਲੀ ਬੱਚੀ ਆ ਇਹ।
ਬਾਈ। ਬਾਹਰ ਤਾਂ ਨਹੀਂ ਕਹਿਣਾ ਯਾਰ, ਜੇ ਆਪਾਂ 14-15 ਕਿਲੋ ਮੈਂ 2.5 ਲੱਖ ਰੁਪਏ ਲੱਗੂਗਾ, ਇਹ ਸਿਰਫ ਆਪਾਂ 57,000 ਦੀ ਬੱਸੀ ਦੇ ਦਾਂਗੇ।
ਠੀਕ ਹੈ,
ਜਿਹਦਾ ਤਿਆਰ ਦਾ ਉਸ ਟਾਈਮ ਹੋਊਗਾ ਨਹੀਂ, 16 ਕਿਲੋ ਦੁੱਧ ਤੇ ਟੁੱਟਦੀ ਨਹੀਂ ਹੈਗੀ, ਇੰਨਾ ਇੰਨਾ ਆਪਾਂ ਗਰੰਟੀ ਦੇ ਦਾਂਗੇ ਬਾਈ।
ਠੀਕ ਆ ਗੱਲ।
ਬੈਠ ਦੀ ਕੀ ਗਾਹ ਦੀ ਕੀ ਘੱਗਰਾ ਕੀ ਹੈ ਲੈ ਦੇਖ,
ਥਣ ਕੱਲਾ ਕੱਲਾ ਬਹੁਤ ਸੋਹਣਾ ਥਣ ਲੱਗਿਆ।
5 ਤੋਂ 4 ਦਿਨ ਲਊ ਵੀਰੇ ਯਾਰ, 57 ਹੀ ਦੇ ਦਾਂਗੇ ਬਾਈ ਯਾਰ।
57 ਦੀ ਛੱਡ ਦਾਂਗੇ। ਨੰਬਰ ਬੋਲ ਦਿਓ ਜੀ।
ਨੰਬਰ 9779475644 ਵੀਰੇ,
9779475644 ਬਾਈ ਦਾ ਨੰਬਰ ਹੈ। ਇੱਕ ਚਾਰ ਦੰਦ ਪਹਿਲਾ ਸੂਆ ਤਾਜੀ ਸੂਈ, ਉਹ ਦੇ ਦਾਂਗੇ ਬਾਈ ਕਹਿੰਦਾ 62,000 ਦੀ, ਤੇ ਆਹ ਬੱਚੀ ਦੇ ਦਾਂਗੇ ਸਿਰਫ ਤੇ ਸਿਰਫ 57,000 ਦੀ।
57 ਹੀ ਦੇ ਦਾਂਗੇ ਬਈ। ਹਾਂ
ਤੇ ਬਾਕੀ ਜੇ ਕਿਸੇ ਨੇ ਜੋੜਾ ਲੈਣਾ ਹੋਇਆ,
ਫਿਰ ਆਪਾਂ ਉਸ ਹਿਸਾਬ ਨਾਲ ਆਪਾਂ 100 ਕਿਲੋਮੀਟਰ ਪਹੁੰਚ ਕਰ ਦਾਂਗੇ ਜਾਂ 3000 ਰੁਪਏ ਛੱਡ ਦਾਂਗੇ ਬਈ ਆਪਾਂ।
ਠੀਕ ਹੈ ਗੱਲ। ਤੇ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲਦਾ, ਸੰਪਰਕ ਬਾਈ ਨਾਲ ਕਰ ਲਿਓ।
ਹਾਂ।
ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।